ਮਾਨਸਾ ਜ਼ਿਲ੍ਹੇ ਦੇ ਵਿੱਚ ਜਦੋਂ ਵੀ ਕੋਈ ਮੰਤਰੀ ਜਾਂ ਕੋਈ ਸਰਕਾਰ ਦਾ ਪ੍ਰਤੀਨਿਧ ਆਉਂਦਾ ਤਾਂ ਅਸੀਂ ਮਾਨਸਾ ਦੀ ਵਾਇਸ ਆਫ ਮਾਨਸਾ ਵੱਲੋਂ ਇਹ ਮੁੱਦੇ ਉਠਾਏ ਨੇ। ਸੀਵਰੇਜ ਦਾ ਮੁੱਦਾ ਜੋ ਕਾਫੀ ਗੰਭੀਰ ਮੁੱਦਾ ਪਿਛਲੇ ਲੰਮੇ ਸਮੇਂ ਤੋਂ ਅਸੀਂ ਉਠਾ ਰਹੇ ਹਾਂ, ਪਰ ਕੋਈ ਯੋਗ ਹੱਲ ਨਾ ਹੋਣ ਕਾਰਨ ਅਸੀਂ 1 ਮਈ ਤੋਂ ਮਾਨਸਾ ਦਾ ਮੇਨ ਚੌਂਕ ਆ ਸ਼ਹੀਦ ਸੇਵਾ ਸਿੰਘ ਠੀਕਰੀ ਵਾਲਾ ਚੌਂਕ ਬੱਸ ਸਟੈਂਡ ਦੇ ਸਾਹਮਣੇ, ਉੱਥੇ ਸਾਰੇ ਮਾਨਸਾ ਦੇ ਸ਼ਹਿਰੀਆਂ ਵੱਲੋਂ ਇਹ ਧਰਨਾ ਲਾਇਆ ਗਿਆ ਜੀ। ਤੇ ਧਰਨੇ ਦੇ ਕਾਰਨ ਜਿਹੜੇ ਸ਼ਹਿਰ ਦੀ ਸੀਵਰੇਜ ਦੀ ਸਮੱਸਿਆ ਤੇ ਸਫਾਈ ਦੀ ਸਮੱਸਿਆ, ਉਹਦੇ ਹੱਲ ਵੱਲ ਅਸੀਂ ਵਧਣਾ ਸ਼ੁਰੂ ਕੀਤਾ ਤੇ ਪ੍ਰਸ਼ਾਸਨ ਵੀ।
ਕਿੰਨੀ ਕੁ ਜਿਹੜੀ ਸਫਲਤਾ ਮਿਲੀ ਹੈ? ਕੋਈ ਅਧਿਕਾਰੀ ਆਇਆ ਜਾਂ ਕੋਈ ਕਿਸੇ ਲੀਡਰ ਨੇ ਜਾਂ ਭਰੋਸਾ ਦਿੱਤਾ ਕਿ ਵੀ ਅਸੀਂ ਆਹ ਤੁਹਾਡੇ ਨਾਲ ਆਏ?
ਮੈਂ ਤੁਹਾਨੂੰ ਇਹੀ ਦੱਸ ਰਿਹਾ ਕਿ ਉਸ ਸਮੇਂ ਤੋਂ ਲੈ ਕੇ ਪ੍ਰਸ਼ਾਸਨ ਹਰਕਤ ਵਿੱਚ ਆ, ਭਾਵੇਂ ਕਿ ਚੋਣ ਜਾਬਤਾ ਲੱਗਿਆ ਹੋਇਆ, ਵੱਖ-ਵੱਖ ਪਾਰਟੀਆਂ ਦੇ ਜੋ ਲੀਡਰ ਨੇ ਉਹ ਵੀ ਆ ਕੇ ਇਸ ਧਰਨੇ ਨੂੰ ਸੰਬੋਧਨ ਕਰਦੇ ਆ, ਪਰ ਜਦ ਤੱਕ ਕੋਈ ਪੱਕਾ ਹੱਲ ਨਹੀਂ ਨਿਕਲਦਾ ਉਸ ਸਮੇਂ ਤੱਕ ਇਹ ਧਰਨਾ ਜਾਰੀ ਰਹੇਗਾ। ਪਿਛਲੇ ਦਿਨੀ ਸਾਨੂੰ ਮਾਨਸਾ ਦੇ ਜ਼ਿਲ੍ਹਾ ਪ੍ਰਸ਼ਾਸਨ ਵੱਲੋਂ ਇੱਥੋਂ ਨੁਮਾਇੰਦਿਆਂ ਨੂੰ ਬੁਲਾਇਆ ਸੀ ਤਾਂ ਉਹਨਾਂ ਨੇ ਕਿਹਾ ਸੀ ਕਿ ਤੁਸੀਂ ਆਪਦਾ ਰੋਸ ਧਰਨਾ ਚੱਕ ਲਓ ਤੇ ਅਸੀਂ ਤੁਹਾਡੀਆਂ ਮੰਗਾਂ ਮੰਨ ਲੈਂਦੇ ਹਾਂ। ਪਰ ਜੋ ਵੀ ਉਹਨਾਂ ਨੇ ਸਾਨੂੰ ਦਿਖਾਇਆ ਚਿੱਠੀ ਪੱਤਰ ਜੋ ਆਪਣਾ ਚੰਡੀਗੜ੍ਹ ਨਾਲ ਜਾਂ ਹੈੱਡਕੁਆਟਰ ਨਾਲ ਉਹਨਾਂ ਨੇ ਵਾਰਤਾਲਾਪ ਕੀਤਾ ਹੋਇਆ, ਜਾਂ ਅਸੀਂ ਦੇਖਦੇ ਹਾਂ ਸ਼ਹਿਰ ਪੱਧਰ 'ਤੇ ਸੀਵਰੇਜ ਦੀ ਸਫਾਈ ਲਈ ਉਹਨਾਂ ਨੇ ਕੋਈ ਮਸ਼ੀਨਰੀ ਲਿਆਂਦੀ ਹੋਈ ਆ, ਉਹ ਸਾਨੂੰ ਹਲੇ ਢੁਕਵੀਂ ਨਹੀਂ ਲੱਗੀ ਕਿ ਢੁਕਵਾਂ ਹੱਲ ਵੱਲ ਵਧੇ ਤਾਂ ਹੋਏ ਨੇ ਪਰ ਪੂਰੇ ਹੱਲ ਲਈ ਉਹ ਢੁਕਵਾਂ ਨਹੀਂ ਲੱਗਿਆ।
ਕਿੰਨੇ ਟਾਈਮ ਤੋਂ ਜਿਹੜੀ ਸੀਵਰੇਜ ਦੀ ਸਮੱਸਿਆ?
ਸੀਵਰੇਜ ਦੀ ਸਮੱਸਿਆ ਲਗਭਗ ਬਹੁਤ ਲੰਮੇ ਸਮੇਂ ਤੋਂ ਆ।
ਜੇ ਲੰਮੇ ਲੰਮੇ ਟਾਈਮ ਤੋਂ ਸਮੱਸਿਆ ਜਿਹੜੀ, ਫਿਰ ਹੁਣ ਵੋਟਾਂ ਦੇ ਵਿੱਚ ਹੀ ਜਿਹੜਾ ਧਰਨਾ ਕਿਉਂ ਲਾਇਆ?
ਇਹਨੂੰ ਅਸੀਂ, ਮੈਂ ਤੁਹਾਨੂੰ ਦੱਸਾਂ, ਮੈਂ ਤੁਹਾਨੂੰ ਦੱਸ ਦੇਵਾਂ ਕਿ ਪਿਛਲੀਆਂ ਜੋ ਮਿਊਨਿਸਪਲ ਕਮੇਟੀਆਂ ਰਹੀਆਂ ਉਦੋਂ ਵੀ ਇਹ ਸਮੱਸਿਆ ਰਹੀ ਆ ਤੇ ਵੱਖ-ਵੱਖ ਸਮੇਂ 'ਤੇ ਅਸੀਂ ਇਸ ਨੂੰ ਮੁੱਦੇ ਨੂੰ ਉਠਾਉਂਦੇ ਰਹੇ ਹਾਂ। ਤੇ ਹੁਣ ਸਾਨੂੰ ਵੀ ਲੱਗਿਆ ਸਾਰੇ ਸ਼ਹਿਰ ਨਿਵਾਸੀਆਂ ਨੂੰ ਕਿ ਵੋਟਾਂ ਦਾ ਸਮਾਂ ਹੈ ਤੇ ਇਸ ਦਾ ਕੋਈ ਯੋਗ ਹੱਲ ਨਿਕਲ ਸਕਦਾ, ਇਸੇ ਲਈ ਅਸੀਂ ਧਰਨਾ ਲਾਇਆ।
ਕਿੰਨਾ ਟਾਈਮ ਧਰਨਾ ਚੱਲੂਗਾ ਜੇ ਮੰਨ ਲਓ ਨਹੀਂ ਕੋਈ ਹੱਲ ਹੁੰਦਾ?
ਇਹ ਤਾਂ ਜਦ ਤੱਕ ਇਹਦਾ ਹੱਲ ਨਹੀਂ ਹੁੰਦਾ ਇਹ ਧਰਨਾ ਜਾਰੀ ਰਹੇਗਾ। ਆਉਣ ਵਾਲੇ ਦਿਨਾਂ ਦੇ ਵਿੱਚ ਇਸੇ ਸੰਘਰਸ਼ ਨੂੰ ਅਸੀਂ ਹੋਰ ਤਿੱਖਾ ਕਰਨ ਜਾ ਰਹੇ ਹਾਂ। ਕੱਲ੍ਹ ਨੂੰ ਹੀ 6 ਤਰੀਕ ਨੂੰ ਸੋਮਵਾਰ ਨੂੰ ਬਹੁਤ ਵੱਡਾ ਇਕੱਠ ਇੱਥੇ ਹੋ ਰਿਹਾ ਇਸ ਜਗ੍ਹਾ 'ਤੇ। ਕੱਲ੍ਹ ਨੂੰ ਸੀਐਮ ਭਗਵੰਤ ਮਾਨ ਦੀ ਵੀ ਇੱਧਰ ਫੇਰੀ ਆ ਗਈ ਤੇ ਅਸੀਂ ਚਾਹੁੰਦੇ ਹਾਂ ਕਿ ਪ੍ਰਸ਼ਾਸਨ, CID ਜੋ ਵੀ ਆ ਉਹਨਾਂ ਤੱਕ ਇਹ ਗੱਲ ਪਹੁੰਚਾਵੇ ਵੀ ਕਿ ਮਾਨਸਾ ਦੇ ਲੋਕ ਬਹੁਤ ਦੁਖੀ ਨੇ ਤੇ ਉਹ ਚੌਂਕ ਰੋਕੀ ਬੈਠੇ ਨੇ।
ਇਹ ਹੱਲ ਤੱਕ ਸੀਮਿਤ ਰਹੂਗਾ ਕਿ ਭਰੋਸੇ ਤੇ ਵੀ ਧਰਨਾ ਚੱਕਿਆ ਜਾ ਸਕਦਾ?
ਨਹੀਂ, ਅਸੀਂ ਦੇਖਾਂਗੇ ਜਦੋਂ ਤੱਕ ਸਾਨੂੰ ਕੋਈ ਲੱਗੂਗਾ ਕਿ ਇਹ ਹੱਲ ਵੱਲ ਕੋਈ ਯੋਗ ਵਧ ਰਿਹਾ ਜਾਂ ਕੋਈ ਜ਼ਿੰਮੇਵਾਰੀ ਲੈਣ ਨੂੰ ਅਧਿਕਾਰੀ ਤਿਆਰ ਆ, ਤਾਂ ਜਦੋਂ ਸਾਨੂੰ ਲੱਗੇਗਾ ਕਿ ਇਸ ਵੱਲ ਵਧੇ ਹੋਏ ਨੇ ਜਾਂ ਹੁਣ ਇਹ 50% 30% ਕੰਮ ਹੋ ਰਿਹਾ, ਤੇ ਉਦੋਂ ਬਾਅਦ ਅਸੀਂ ਸੋਚਾਂਗੇ।
ਹੁਣ ਅਸੀਂ ਵਾਈਸ ਆਫ ਮਾਨਸਾ ਨਾਂ ਦੀ ਇਹ ਸੰਸਥਾ ਜਿਹੜੀ ਹੈ ਇਹ ਚਲਾ ਰਹੇ ਹਾਂ, ਸਮਾਜਿਕ ਕੰਮ ਕਰਦੇ ਹਾਂ। ਤੇ ਹੁਣ ਇਹ ਜਿਹੜਾ ਅਸੀਂ ਸੀਵਰੇਜ ਦੀ ਸਮੱਸਿਆ ਦਾ ਹੈ, ਜਿਸ ਤਰ੍ਹਾਂ ਤੁਸੀਂ ਪਹਿਲਾਂ ਕਿਹਾ ਕਿ ਇਹ ਇਲੈਕਸ਼ਨ ਦੇ ਸਮੇਂ ਵਿੱਚ ਹੀ ਇਹਨੂੰ ਕਿਉਂ ਅਸੀਂ ਚੱਕਿਆ। ਇਲੈਕਸ਼ਨ ਦੇ ਸਮੇਂ ਵਿੱਚ ਅਸੀਂ ਨਹੀਂ ਇਸ ਮੁੱਦੇ ਨੂੰ ਚੱਕਿਆ। ਅਸਲ ਵਿੱਚ ਕੀ ਹੈ ਕਿ ਸੀਵਰੇਜ ਦੀ ਸਮੱਸਿਆ ਹੀ ਇਹਨਾਂ ਦਿਨਾਂ ਦੇ ਵਿੱਚ ਬਾਹਲੀ ਵੱਧ ਗਈ ਹੈ। ਹੁਣ ਇਸ ਬੱਸ ਸਟੈਂਡ ਨੂੰ ਜੇ ਦੇਖ ਕੇ ਜਾਂ ਇਸ ਤਰ੍ਹਾਂ ਲੱਗਦਾ ਹੈ ਕਿ ਕੋਈ ਸੀਵਰੇਜ ਦੀ ਸਮੱਸਿਆ ਨਹੀਂ, ਪਰ ਲੋਕਾਂ ਦੇ ਘਰਾਂ ਵਿੱਚ ਜਾ ਕੇ ਦੇਖੀਏ ਤਾਂ ਲੋਕਾਂ ਦੇ ਜਿਹੜੇ ਟੋਇਲਟ ਨੇ ਜਾਂ ਹੋਰ ਹੈ ਉਹ ਬੰਦ ਹੋਏ ਵੇ ਆ ਤੇ ਪਾਣੀ ਲੋਕਾਂ ਦੇ ਗੰਦਾ ਜਿਹੜਾ ਘਰਾਂ 'ਚ ਹੋਇਆ ਹੋਇਆ। ਅਸੀਂ ਚਾਹੁੰਦੇ ਹਾਂ ਕਿ ਜਦੋਂ ਅਸੀਂ ਇਸ ਸੀਵਰੇਜ ਦੀ ਸਮੱਸਿਆ ਨਾਲ ਅਸੀਂ ਜੂਝੇ ਜਾਂ ਅਸੀਂ ਦੇਖਿਆ ਤਾਂ ਇਹਦੇ ਵਿੱਚ ਬਹੁਤ ਵੱਡਾ ਬਜਟ ਸਰਕਾਰ ਵੱਲੋਂ ਸੀਵਰੇਜ ਦੇ ਵਾਸਤੇ ਰੱਖਿਆ ਗਿਆ, ਪਰ ਅਸੀਂ ਉਹ ਦੇਖ ਕੇ ਹੈਰਾਨ ਰਹਿ ਗਏ ਕਿ ਉਹਦੇ ਵਿੱਚ ਜਿਹੜੀ ਸਮੱਸਿਆ 134 ਕਰੋੜ ਰੁਪਈਆ ਸੀਵਰੇਜ ਦੀ ਹੱਲ ਵਾਸਤੇ ਰੱਖਿਆ ਗਿਆ, ਪਰ ਉਹਦੇ ਵਿੱਚੋਂ ਇੱਕ ਜਿਹੜੀਆਂ ਮਸ਼ੀਨਾਂ ਜਾਂ ਹੋਰ ਇਨਫਰਾਸਟ੍ਰਕਚਰ ਲਿਖਿਆ ਗਿਆ ਉਹ ਇੱਕ ਵੀ ਇੱਥੇ ਮਾਨਸਾ ਜ਼ਿਲ੍ਹੇ ਵਿੱਚ ਨਹੀਂ ਆਇਆ। ਇਸ ਸੰਬੰਧੀ ਅਸੀਂ ਗੱਲ ਵੀ ਕੀਤੀ। ਜਦੋਂ ਕਿਸੇ ਗੱਲ ਕਰਦੇ ਆ, ਨਗਰ ਕੌਂਸਲ ਵਾਲੇ ਕਹਿ ਦਿੰਦੇ ਆ ਜੀ ਇਹ ਸਾਡੇ ਤੱਕ ਸੀਮਤ ਨਹੀਂ, ਇਹ MLA ਤੱਕ ਹੈ। MLA ਨਾਲ ਕਰ ਦਈਦਾ, ਉਹ ਤਾਂ ਸਾਡੇ ਕੋਲੇ ਆ ਕੇ ਵੀ ਨਹੀਂ ਕਿ ਇੱਕ ਵਾਰੀ ਉਹਨਾਂ ਨੇ ਹੰਗਾਰਾ ਨਹੀਂ ਭਰਿਆ ਸਾਡਾ। ਤਾਂ ਇਸ ਕਰਕੇ ਮਜਬੂਰਨ ਬਸ ਸਾਨੂੰ ਇਹ ਜਿਹੜਾ ਧਰਨਾ ਲਾਉਣਾ ਪਿਆ। ਅੱਜ ਧਰਨਾ ਪੰਜਵੇਂ ਦਿਨ ਅਸੀਂ ਦਾਖਲ ਹੋਏ ਹਾਂ, ਪਰ ਪਹਿਲੀ ਤਰੀਕ ਤੋਂ ਹੀ ਜਦੋਂ ਅਸੀਂ ਧਰਨਾ ਲਾਇਆ ਸੀ ਉਦੋਂ ਤੋਂ ਹੀ ਪ੍ਰਸ਼ਾਸਨ ਸਾਨੂੰ ਉਠਾਉਣ ਦੀਆਂ ਕੋਸ਼ਿਸ਼ਾਂ ਕਰ ਰਿਹਾ ਸੀ। ਹੁਣ ਜਿਵੇਂ ਸਾਨੂੰ ਪਤਾ ਲੱਗਿਆ ਕਿ ਭਗਵੰਤ ਮਾਨ ਜੀ ਜਿਹੜੇ ਮੁੱਖ ਮੰਤਰੀ ਨੇ ਉਹਨਾਂ ਨੂੰ ਦੇ ਸੰਪਰਕ 'ਚ ਹੈ ਇਹ ਮਸਲਾ, ਤੇ ਅਸੀਂ ਸਮਝਦੇ ਹਾਂ ਕਿ ਜਿਹੜਾ ਕੋਈ ਪੈਸੇ ਦਾ ਮਸਲਾ ਹੈ ਜਾਂ ਹੋਰ ਹੈ, ਇਸ ਕਰਕੇ ਹੱਲ ਕੱਢ ਦਿੱਤਾ ਜਾਵੇ, ਕਿਉਂਕਿ ਮਾਨਸਾ ਵਾਸੀ ਇਸ ਦੀ ਇੱਕ ਬੇਸਿਕ ਸਮੱਸਿਆ ਹੈ, ਇਹ ਮੁੱਢਲੀ ਲੋੜ ਹੀ ਹੈ। ਮੇਰਾ ਖਿਆਲ ਹੈ ਇਹਦੇ ਵਾਸਤੇ ਕੋਈ ਵਿਸ਼ੇਸ਼ ਨਹੀਂ, ਤਾਂ ਇਹ ਮੁੱਢਲੀ ਸਮੱਸਿਆ ਦਾ ਹੱਲ ਕੱਢਿਆ ਜਾਵੇ।